Sale all vehicle channel ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਵੀਰ ਜੀ, ਅੱਜ ਸਾਡੇ ਕੋਲ ਇੱਕ ਹੀ ਮਾਲਕ ਵੀਰ ਕੋਲ ਸੋਨਾਲੀਕਾ ਟਰੈਕਟਰ ਅਤੇ ਰੂਟਾਵੇਟਰ ਸੇਲ ਲਈ ਆਏ ਹੋਏ ਹਨ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਟਰੈਕਟਰ ਦੀ। ਇਹ ਟਰੈਕਟਰ ਜ਼ਿਮੀਦਾਰ ਵੀਰ ਕੋਲ ਖੜਿਆ ਹੈ, ਸੋਨਾਲੀਕਾ ਸੱਠ। ਇਹ ਟਰੈਕਟਰ ਦੋ ਹਜ਼ਾਰ ਦਸ ਮਾਡਲ, ਪੰਜਾਬ ਨੰਬਰ, ਤਿੰਨ ਸਿਲੰਡਰ ਇੰਜਣ ਹੈ ਜੀ, ਪੰਜਾਹ ਹਾਰਸ ਪਾਵਰ, ਸਿੰਪਲ ਸਟੀਅਰਿੰਗ, ਨਾਲ ਦੇ ਟਾਇਰ ਹਨ ਜੀ ਇਸ ਦੇ ਨੱਬੇ ਪੈਸੇ, ਤੇਲ brake, double clutch, side gear, ਰੰਗ ਪੇਂਟ ਦਾ ਬਿਲਕੁਲ ਓਰੀਜਨਲ ਇਹ ਟਰੈਕਟਰ ਹੈ ਜੀ। ਏਜੰਸੀ ਦਾ ਬੰਪਰ, ਛਤਰੀ ਲੱਗੇ ਹੋਏ, ਇੰਜਣ ਗੇਅਰ ਲਿਫਟ ਪੂਰਾ ਵਧੀਆ, ਸੈਲਫ ਸਟਾਰਟ। ਇਸ ਨੂੰ ਤੁਸੀਂ ਤਸੱਲੀ ਦੇ ਨਾਲ ਵਾਹ ਕੇ, ਚਲਾ ਕੇ ਚੈੱਕ ਕਰ ਸਕਦੇ ਹੋ। ਟਰੈਕਟਰ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਕਮੀ ਨਹੀਂ ਹੋਵੇਗੀ, ਪੂਰਾ ਓਕੇ ਰਿਪੋਰਟ ਟਰੈਕਟਰ ਹੈ ਜੀ। ਇਸ ਦਾ ਮੁੱਲ ਰੱਖਿਆ ਗਿਆ ਹੈ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ, ਕੋਈ ਫਿਕਸ ਪ੍ਰਾਈਸ ਨਹੀਂ ਹੈ, ਮੌਕੇ ਉੱਤੇ ਥੋੜਾ ਮਾਣ ਤਾਣ ਹੋ ਸਕਦਾ ਹੈ। ਟਰੈਕਟਰ ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸਤੱਤਰ ਪੱਚੀ ਨੌਂ ਪਚਵੰਜਾ, ਚੁਰਾਸੀ ਦੋ ਸਤੱਤਰ ਪੱਚੀ ਨੌਂ ਪਚਵੰਜਾ ਮਾਲਕ ਵੀਰ ਦਾ ਨੰਬਰ ਹੈ। ਦੂਜੇ ਨੰਬਰ ਤੇ ਹੈ ਜੀ ਸਾਡੇ ਕੋਲ ਸੱਤ ਫੁੱਟਾ ਰੂਟਾਵੇਟਰ ਮੈਸੀਓ ਕੰਪਨੀ ਦਾ, ਸੱਤਰ ਪੈਸੇ ਇਸ ਦੇ ਨਾਲ ਦੇ ਬਲੇਡ ਹਨ ਜੀ, ਬਿਲਕੁਲ ਨੋਰਮਲ ਵਾਹੀ ਤੇ ਚੱਲਿਆ। ਇਸ ਦਾ ਮੁੱਲ ਰੱਖਿਆ ਗਿਆ ਹੈ ਸੱਤਰ ਹਜ਼ਾਰ ਰੁਪਈਆ, ਮੌਕੇ ਉੱਤੇ ਥੋੜਾ ਮਾਣ ਤਾਣ ਹੋ ਸਕਦਾ ਹੈ। ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸਤੱਤਰ ਪੱਚੀ ਨੌਂ ਪਚਵੰਜਾ, ਚੁਰਾਸੀ ਦੋ ਸਤੱਤਰ ਪੱਚੀ ਨੌਂ ਪਚਵੰਜਾ ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ। ਰੂਟਾਵੇਟਰ ਅਤੇ ਟਰੈਕਟਰ ਦੀ ਜਾਣਕਾਰੀ ਮਾਲਕ ਵੀਰ ਕੋਲੋਂ ਲੈ ਸਕਦੇ ਹੋ। ਆਪਣੇ ਚੈਨਲ ਤੋਂ ਕਿਸੇ ਵੀ ਵਾਹਨ ਦੀ ਬਸ ਬੇਸਿਕ ਜਾਣਕਾਰੀ ਹੀ ਦਿੱਤੀ ਜਾਂਦੀ ਹੈ, ਜੋ ਮਾਲਕ ਵੀਰ ਵੱਲੋਂ ਦੱਸੀ ਗਈ ਹੁੰਦੀ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਿੱਧਾ ਮਾਲਕ ਵੀਰ ਕੋਲੋਂ ਵਾਹਨ ਬਾਰੇ ਪੁੱਛ ਸਕਦੇ ਹੋ। ਇਹੋ ਜਿਹੀਆਂ ਹੋਰ ਵੀਡੀਓਜ਼ ਵੇਖਣ ਲਈ ਆਪਣੇ YouTube channel ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਜੋ ਸਾਡੀ ਹਰੇਕ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਇਦਾਂ ਦੀ ਫ੍ਰੀ ਐਡ ਕਰਵਾਉਣ ਲਈ ਸਾਡਾ WhatsApp number ਹੈ ਛਿਆਸੀ ਦੋ ਸੌ ਅਠਾਈ ਬਾਈ ਸੱਤ ਇਕਵੰਜਾ, ਛਿਆਸੀ ਦੋ ਸੌ ਅਠਾਈ ਬਾਈ ਸੱਤ ਇਕਵੰਜਾ ਤੇ ਵੇਚਣ ਵਾਲੇ ਵਾਹਨ ਦੀਆਂ ਅੱਠ ਦਸ ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜੋ।